ਜਲੰਧਰ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਤਸਕਰਾਂ ਦੇ ਘਰ ਤੇ ਨਜਾਇਜ਼ ਬਿਲਡਿੰਗਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੇ ਨਾਲ ਹੀ ਅੱਜ ਬਸਤੀ ਸ਼ੇਖ ਮਾਡਲ ਹਾਊਸ ਦੇ ਵਿੱਚ ਸਤੀ ਮਾਤਾ ਮੰਦਿਰ ਦੇ ਨੇੜੇ ਨਗਰ ਨਿਗਮ ਅਤੇ ਪੁਲਿਸ ਟੀਮ ਦੇ ਵੱਲੋਂ ਇਮਾਰਤ ਤੇ ਬੁਲਡੋਜ਼ਰ ਚਲਾਇਆ ਗਿਆ। ਜਾਣਕਾਰੀ ਅਨੁਸਾਰ ਇਹ ਰੇਖਾ ਨਾਮ ਦੀ ਔਰਤ ਦਾ ਘਰ ਹੈ, ਜਿਸ ਦੀ ਇਮਾਰਤ ਨੂੰ ਨਗਰ ਨਿਗਮ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੁਲਡੋਜ਼ਰ ਚਲਾ ਕੇ ਢਾਇਆ ਜਾ ਰਿਹਾ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਨੇ ਦੱਸਿਆ ਕਿ ਨਗਰ ਨਿਗਮ ਦੀ ਟੀਮ ਨੂੰ ਨਜਾਇਜ਼ ਬਿਲਡਿੰਗ ਸੰਬੰਧੀ ਸ਼ਿਕਾਇਤ ਮਿਲੀ ਸੀ, ਜਿਸ ਕਰਕੇ ਨਗਰ ਨਿਗਮ ਦੀ ਟੀਮ ਨੂੰ ਨਾਲ ਲੈ ਕੇ ਉਹਨਾਂ ਨੇ ਇਮਾਰਤ ਢਾਉਣ ਦੇ ਲਈ ਕਾਰਵਾਈ ਕੀਤੀ ਹੈ। ਦਰਅਸਲ ਇਸ ਮਾਮਲੇ ਸੰਬੰਧੀ ਨਗਰ ਨਿਗਮ ਵੱਲੋਂ ਪਹਿਲਾਂ ਵੀ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੇ ਉੱਤੇ ਅੱਜ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਰੇਖਾ ਨਾਮ ਦੀ ਔਰਤ ਦਾ ਜਿਸ ਦਾ ਇਹ ਘਰ ਹੈ, ਉਸ ਔਰਤ ਦੇ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੈ ਤੇ ਇਸ ਵਕਤ ਉਹ ਔਰਤ ਖੁਦ ਵੀ ਜੇਲ੍ਹ ਦੇ ਵਿੱਚ ਬੰਦ ਹੈ।
ਅਤੇ ਸੰਦੀਪ ਕੁਮਾਰ ਉਰਫ ਜੁਗਾ ਅਤੇ ਸੂਰਜ ਪੁੱਤਰ ਸੁਰਿੰਦਰਪਾਲ। ਇਹ ਹਾਊਸ ਨੰਬਰ ਇੱਕ ਜ਼ੀਰੋ ਨੌਂ ਛੇ, ਤਾਰਾ ਵਾਲੀ ਗਲੀ, ਮਾਡਲ ਹਾਊਸ, ਇਹ ਇਹਦਾ ਪਤਾ ਸੀ। ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਨਸ਼ੇ ਦੇ ਸੰਬੰਧਿਤ ਕੁਝ ਹੁੰਦਾ ਇਤਰਾਜ਼ ਸੀ ਕੁਝ ਲੋਕਾਂ ਨੂੰ, ਤੇ ਇਹਦੇ ਅਵੈਧ ਹੋਣ ਸੰਬੰਧੀ ਸ਼ਿਕਾਇਤ ਧਿਆਨ ਵਿੱਚ ਆਈ ਸੀ। ਮਾਨਯੋਗ ਅ, ਕਮਿਸ਼ਨਰ ਸਾਹਿਬ ਨੂੰ ਉੱਪਰੋਂ ਭੇਜੀ ਗਈ ਸੀ। ਉਹ 'ਤੇ ਕਾਰਵਾਈ ਕਰਦੇ ਹੋਏ ਉਹਨੂੰ ਨੋਟਿਸ ਵਗੈਰਾ ਜਾਰੀ ਕੀਤੇ ਸੀ, ਇੱਕ ਪੰਦਰਾਂ ਦਿਨ ਦਾ, ਇੱਕ ਤਿੰਨ ਦਿਨ ਦਾ। ਉਹਦੇ ਵਿੱਚ ਉਹ ਕੋਈ ਵੀ ਆਪਣਾ ਅ, ਨਗਰ ਨਿਗਮ ਤੋਂ ਪ੍ਰਵਾਨਗੀ ਸੰਬੰਧੀ ਕੋਈ ਇਹਨਾਂ ਕੋਲ ਦਸਤਾਵੇਜ਼ ਨਹੀਂ ਸੀ।
ਸਰ, ਕਿੰਨੇ ਸਮੇਂ ਤੋਂ ਮਤਲਬ ਕਿ ਇਹ ਕੰਪਲੇਂਟ ਸੀ, ਕਿੰਨੀ ਦੇਰ ਤੋਂ ਨਸ਼ਾ ਤਸਕਰੀ ਕਰ ਰਹੇ ਸੀ?
ਮਾਨਯੋਗ ਉਹ ਇਹ ਤਾਂ ਪੁਲਿਸ ਅ, ਪ੍ਰਸ਼ਾਸਨ ਹੀ ਦੱਸ ਸਕਦਾ। ਸਾਡੇ ਕੋਲ ਤਾਂ ਇਹਦੇ ਅਵੈਧ ਹੋਣ ਸੰਬੰਧੀ ਆਈ ਸੀ ਵੀ ਅਵੈਧ ਹੈਗਾ ਆ ਤੇ ਉਹਦੇ ਨਾਲ ਦਿੱਕਤ ਆ, ਇਹਨੂੰ ਆਪਾਂ ਨੋਟਿਸ ਵਗੈਰਾ ਜਾਰੀ ਕੀਤੇ ਸੀ।
ਕੋਈ ਨਜਾਇਜ਼ ਘਰ, ਕੋਈ ਨਜਾਇਜ਼ ਘਰ।
ਇਹ ਕੋਈ ਵੀ ਇਹ
ਨਸ਼ਾ ਤਸਕਰੀ ਦਾ ਕੰਮ
ਇਹ ਤੁਸੀਂ ਸਰ ਇਹ ਕਲੀਅਰ ਕਰ ਦਿਓ, ਡਿਮੋਲਿਸ਼ ਅਗਲਾ ਪਾਸਾ ਕਰਨਾ ਸੀ ਜਾਂ ਪੂਰਾ ਘਰ ਕਰਨਾ ਸੀ?
ਮੈਂ ਉਹੀ ਤਾਂ ਪੁੱਛ
ਐਕਚੁਅਲੀ ਇਹ ਪੂਰਾ ਅ, ਇੱਕ ਇਲੀਗਲ ਹੋਣ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਤੇ ਹੁਕਮ ਅ, ਹੋਏ ਸੀਗੇ ਅ, ਇਹਦੀ ਡੈਮੋਲੀਸ਼ਨ ਦੇ, ਉਹਦੀ ਪਾਲਣਾ ਕਰਦੇ ਹੋਏ ਇਹਦੀ ਆਪਾਂ ਡੈਮੋਲੀਸ਼ਨ ਕੀਤੀ ਆ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਕੋਲੋਂ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਨਸ਼ਾ ਤਸਕਰੀ ਦਾ ਮਾਮਲਾ ਜਿਹੜਾ ਪੁਲਿਸ ਦੇ ਅੰਡਰ ਆਉਂਦਾ ਨਾ?
ਹਾਂਜੀ,
ਤੁਸੀਂ ਨਸ਼ਾ ਤਸਕਰੀ ਦਾ ਮਾਮਲਾ ਪੁਲਿਸ ਦੇ ਅੰਡਰ ਆਉਂਦਾ,
ਨਹੀਂ, ਨਸ਼ਾ ਤਸਕਰੀ ਨਾਲ ਸਾਡਾ ਨਹੀਂ ਸੰਬੰਧ। ਸਾਡੇ ਨਹੀਂ ਨਹੀਂ, ਮੈਂ ਕਿਹਾ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਇਤਰਾਜ਼ ਹੋਏਗਾ ਵੀ ਇਹ ਅਵੈਧ ਨਿਰਮਾਣ ਆ, ਇੱਥੇ ਕੋਈ ਨਸ਼ਾ ਤਸਕਰੀ ਨਾਲ ਸੰਬੰਧ ਆ
ਤੁਸੀਂ ਕਹਿ ਰਹੇ ਹੋ ਨਸ਼ਾ ਤਸਕਰੀ।
ਨਜਾਇਜ਼ ਕਬਜ਼ਾ ਵੀ ਕੀਤਾ ਹੋਇਆ ਸੀ।
ਇੱਥੇ ਲੋਕਾਂ ਦਾ। ਹੁਣ ਉਹਦਾ ਇਹਨਾਂ ਨੇ ਕੋਈ ਸਾਨੂੰ ਮਲਕੀਅਤ ਵਗੈਰਾ ਕੋਈ ਜਾਂ ਉਹ ਆਪਣਾ ਨਕਸ਼ਾ ਵਗੈਰਾ ਕੁਝ ਨਹੀਂ ਦਿਖਾਇਆ ਤੇ ਇਸ ਕਰਕੇ ਇਹਨਾਂ ਨੂੰ ਆਪਾਂ ਟਾਈਮ ਦਿੱਤਾ ਸੀ ਦੋ ਵਾਰ, ਇੱਕ ਵਾਰ ਪੰਦਰਾਂ ਦਿਨ ਦਾ, ਇੱਕ ਵਾਰ ਤਿੰਨ ਦਿਨ ਦਾ।
ਇਹ ਕਦੋਂ ਬਿਲਡਿੰਗ ਬਣੀ ਸੀ ਇਹ ਜੀ?
ਇਹਦੇ ਬਾਰੇ ਤਾਂ ਜੀ ਹੁਣ ਜਿਹੜੇ ਮਾਲਕ ਆ ਉਹੀ ਦੱਸ ਸਕਦੇ ਜੀ।
ਕਿੰਨੇ ਸਾਲ ਹੋ ਗਏ? ਇਹ ਤਾਂ ਕਿੰਨੇ ਸਾਲ ਹੋ ਗਏ?
ਸਰ, ਇੱਥੇ ਰਹਿੰਦੇ ਸੀ ਪ੍ਰੈਜ਼ੈਂਟਲੀ ਕੋਈ ਹੁਣ?
ਪ੍ਰੈਜ਼ੈਂਟਲੀ ਅੰਦਰ ਸਮਾਨ ਵਗੈਰਾ ਤਾਂ ਹੈਗਾ, ਰਹਿੰਦੇ ਹੋਣਗੇ ਜੀ ਜ਼ਰੂਰ।
ਇਹਨਾਂ ਨੂੰ ਕੋਈ ਅ, ਪਰਵਾਨਾ ਵਗੈਰਾ ਕੋਈ ਇੰਟੀਮੇਟ ਦਿੱਤਾ ਸੀ ਪਹਿਲਾਂ?
ਹਾਂ ਹਾਂ ਦਿੱਤਾ ਸੀ ਨੋਟਿਸ, ਅਜੇ ਵੀ ਲੱਗਾ ਹੋਣਾ ਗੇਟ ਦੇ ਉੱਪਰ, ਤੁਸੀਂ ਦੇਖੋਗਾ।
ਜੇ ਇਲੀਗਲ ਸੀ ਸਰ, ਪਹਿਲਾਂ ਕਿਉਂ ਨਹੀਂ ਕਾਰਵਾਈ ਹੋਈ ਸੀ ਇਹਨਾਂ ਤੇ?
ਕਿੰਨੇ ਸਮੇਂ ਪਹਿਲਾਂ ਸਰ ਨੋਟਿਸ ਦਿੱਤਾ ਜੀ?
ਕਿਹੜੀ ਧਾਰਾ ਦੇ ਤਹਿਤ ਨੋਟਿਸ ਦਿੱਤਾ ਸੀ?
ਇਹ ਆਪਾਂ ਪੰਜਾਬ ਮਿਊਨਿਸਪਲ ਐਕਟ ਉੱਨੀ ਸੌ ਛਿਹੱਤਰ ਦੀਆਂ ਜਿਹੜੀਆਂ ਬਣਦੀਆਂ ਧਾਰਾਵਾਂ ਜੀ, ਉਹਨਾਂ ਤਹਿਤ ਆਪਾਂ ਕਾਰਵਾਈ ਕਰਦੇ ਜੀ।
ਆਹ ਨਹੀਂ, ਉਹ ਦੱਸੋ ਨਾ ਕਿਹੜੀ ਧਾਰਾ ਧਾਰਾ।
Bureau report, on point.